ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਦਲ ਗਿਆ ਪਰ ਹਾਲਾਤ ਨਹੀਂ ਬਦਲੇ। ਭਾਰਤ ਦੇਸ਼ ਨੂੰ ਆਜ਼ਾਦ ਅਸੀਂ ਕਰਵਾਇਆ, ਪਰ ਅੱਜ ਜ਼ੁਲਮ ਵੀ ਅਸੀਂ ਹੀ ਸਹਿ ਰਹੇ ਹਾਂ। ਦੇਸ਼ ਆਜ਼ਾਦ ਕਰਵਾਉਣ ਦੀ ਖੁਸ਼ੀ ਵਿੱਚ ਸਾਨੂੰ ਬਹੁਤ ਵੱਡਾ ਗਿਫਟ ਦਿੱਤਾ ਗਿਆ। ਸਾਡੇ ਦੋ ਟੁਕੜੇ ਕਰਕੇ ਸਾਨੂੰ ਦੋ ਆਜ਼ਾਦ ਦੇਸ਼ਾਂ ਵਿੱਚ ਵੰਡਿਆ ਗਿਆ, ਲਹਿੰਦਾ Punjab ਤੇ ਚੜ੍ਹਦਾ Punjab. ਇਸ ਵਕਤ Punjab ਅੰਦਰ ਹਿੰਦੂ ਮੁਸਲਮਾਨਾਂ ਨੂੰ ਭੜਕਾਇਆ ਗਿਆ, ਦੰਗੇ ਕਰਵਾਏ ਗਏ, ਫਿਰ ਚਾਹੇ ਉਹ ਲਹਿੰਦਾ Punjab ਸੀ, ਚਾਹੇ ਉਹ ਚੜ੍ਹਦਾ Punjab ਸੀ। ਇਸ ਨਫ਼ਰਤ ਦੀ ਅੱਗ ਵਿੱਚ ਮੱਚਿਆ ਸਿਰਫ Punjab ਸੀ ਤੇ ਜਿਨ੍ਹਾਂ ਨੇ ਕੋਈ ਕੁਰਬਾਨੀਆਂ ਨਹੀਂ ਕੀਤੀਆਂ, ਉਹਨਾਂ ਨੇ ਗੱਦੀਆਂ ਸੰਭਾਲ ਲਈਆਂ। ਉੱਨੀ ਸੌ ਛਿਆਹਠ ਵਿੱਚ ਦੂਸਰਾ ਗਿਫਟ ਭਾਰਤ ਵੱਲੋਂ ਫਿਰ Punjab ਨੂੰ ਦਿੱਤਾ ਗਿਆ। Punjab ਦੇ ਫਿਰ ਦੋ ਟੁਕੜੇ ਕੀਤੇ ਗਏ, ਹਰਿਆਣਾ ਤੇ Punjab. ਇੱਥੇ ਫਿਰ ਨੁਕਸਾਨ ਸਾਡਾ ਪੰਜਾਬੀਆਂ ਦਾ ਹੋਇਆ। ਐਸੇ ਤਰ੍ਹਾਂ ਉੱਨੀ ਸੌ ਸਤਵੰਜਾ ਵਿੱਚ ਹਿਮਾਚਲ ਪ੍ਰਦੇਸ਼ ਨੂੰ ਟੋਫੀ ਦੇ ਲਾਲਚ ਵਿੱਚ Punjab ਤੋਂ ਪਾਸੇ ਲੈ ਗਏ ਤੇ ਉੱਨੀ ਸੌ ਇਕਹੱਤਰ ਵਿੱਚ ਪੂਰਨ ਭਾਰਤ ਦਾ ਅਠਾਰਵਾਂ ਰਾਜ ਹਿਮਾਚਲ ਪ੍ਰਦੇਸ਼ ਬਣਾ ਦਿੱਤਾ ਗਿਆ। ਦੇਸ਼ ਆਜ਼ਾਦ ਹੋਣ ਦੇ ਪੱਚੀ ਸਾਲਾਂ ਦੇ ਅੰਦਰ ਹੀ ਅੰਦਰ Punjab ਨੂੰ ਇੰਨੇ ਗਿਫਟ ਦਿੱਤੇ ਗਏ, ਪਰ ਅਸੀਂ ਇਹ ਸਾਰੇ ਇੰਨੇ ਗਿਫਟ ਲੈ ਕੇ ਵੀ ਕੁਝ ਨਾ ਬੋਲੇ। ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਹੈ। ਸਾਡਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹੋ ਹੈ ਕਿ ਇੰਨੇ ਜ਼ਿਆਦਾ ਗਿਫਟ ਪੰਜਾਬੀਆਂ ਨੂੰ ਮਿਲੇ, ਕਿਉਂ ਨਾ ਇਹਨਾਂ ਗਿਫਟਾਂ ਨੂੰ ਯਾਦ ਕਰ ਲਿਆ ਜਾਵੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਹੋਰ ਕਿੰਨੇ ਗਿਫਟ ਸਾਨੂੰ ਮਿਲੇ ਅਸੀਂ ਅੱਗੇ ਗੱਲ ਕਰਨ ਜਾ ਰਹੇ ਹਾਂ। ਲਾਅ ਦੇ ਅਨੁਸਾਰ ਜੋ ਜੋ Punjab ਨੂੰ ਮਿਲਣਾ ਚਾਹੀਦਾ ਸੀ, ਜਿੰਨੇ ਅਧਿਕਾਰ Punjab ਨੂੰ ਮਿਲਣੇ ਚਾਹੀਦੇ ਸੀ, ਉਹ ਸਾਰੀਆਂ ਲਿਖਤਾਂ ਨੂੰ ਡੱਬਾ ਬੰਦ ਕਰ ਰੱਖ ਦਿੱਤਾ ਗਿਆ ਤੇ ਪੰਜਾਬੀਆਂ ਦੇ ਕਹਿਣ ਤੇ ਵੀ ਉਹਨਾਂ ਸ਼ਰਤਾਂ ਨੂੰ ਨਾ ਮੰਨਿਆ ਗਿਆ। ਆਖਿਰ ਉੱਨੀ ਸੌ ਚੁਰਾਸੀ June ਵਿੱਚ ਅਕਾਲ ਤਖਤ ਸਾਹਿਬ ਤੇ ਆਰਮੀ ਭੇਜੀ ਗਈ। ਟੈਂਕਾਂ ਨਾਲ ਗੋਲੇ ਚਲਾ ਕੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ। ਦੁੱਧ ਪੀਂਦੇ ਤਿੰਨ ਤਿੰਨ ਮਹੀਨਿਆਂ ਦੇ ਬੱਚਿਆਂ ਦੇ ਆਰਮੀ ਵਾਲਿਆਂ ਨੇ ਦੋ ਟੁਕੜੇ ਕੀਤੇ। ਸੱਤਰ ਤੋਂ ਵੱਧ ਗੁਰੂ ਘਰਾਂ ਅੰਦਰ ਆਰ ਐਸ ਐਸ ਤੇ ਆਰਮੀ ਨੇ ਹਮਲਾ ਕੀਤਾ, ਜਿਹਦਾ ਕੋਈ ਇਨਸਾਫ ਨਹੀਂ ਮਿਲਿਆ। ਉੱਨੀ ਸੌ ਚੁਰਾਸੀ ਤੋਂ ਉੱਨੀ ਸੌ ਪਚਾਨਵੇਂ ਤੱਕ ਦਾ ਸਮਾਂ ਸਿੱਖਾਂ ਨੂੰ ਹਰ ਗਲੀ ਹਰ ਮੋੜ ਤੇ ਮਾਰ ਕੇ ਸੁੱਟਿਆ ਗਿਆ, ਜਿਹਦਾ ਕੋਈ ਇਨਸਾਫ ਨਹੀਂ ਮਿਲਿਆ। ਉੱਨੀ ਸੌ ਪਚਾਨਵੇਂ ਤੋਂ ਬਾਅਦ ਪੰਜਾਬੀਆਂ ਨੂੰ ਨਸ਼ੇ ਦੀ ਦਲਦਲ ਵਿੱਚ ਸੁੱਟਿਆ ਗਿਆ, ਜਿਹਦਾ ਇਨਸਾਫ ਹਜੇ ਤੱਕ ਨਹੀਂ ਮਿਲਿਆ। ਤੇ ਉਹੀ ਜੂਨ ਹੁਣ ਫੇਰ ਆ ਗਈ। ਇਸ ਵਾਰ ਇੱਕ ਜੂਨ ਨੂੰ Punjab ਅੰਦਰ ਵੋਟਾਂ ਪੈ ਰਹੀਆਂ ਹਨ। ਸਿਆਸਤ ਚਾਹੁੰਦੀ ਹੈ ਕਿ ਅਸੀਂ ਕੰਨਾਂ 'ਚ ਰੂੰ ਪਾ ਕੇ, ਅੱਖਾਂ ਤੇ ਪੱਟੀਆਂ ਬੰਨ੍ਹ ਕੇ ਇਹਨਾਂ ਸਿਆਸਤੀ ਗੀਤਾਂ ਉੱਤੇ ਨੱਚੀਏ, ਇਹਨਾਂ ਦਾ ਸਾਥ ਦੇਈਏ, ਪਰ ਹੱਡ ਬੀਤੀ ਨੂੰ ਭੁੱਲ ਜਾਈਏ। ਹੁਣ ਤੁਸੀਂ ਦੱਸੋ ਵੀਰੋ, ਇਹ ਹੋ ਸਕਦਾ ਹੈ ਪੰਦਰਾਂ ਪੰਦਰਾਂ ਸਾਲ ਦੇ ਨੌਜਵਾਨਾਂ ਨੂੰ ਪੁਲਿਸ ਵਾਲਿਆਂ ਨੇ ਤਰੱਕੀਆਂ ਲੈਣ ਲਈ ਧੋਖੇ ਨਾਲ ਮਾਰਿਆ ਹੋਵੇ ਤੇ ਅਸੀਂ ਇਸ ਗੱਲ ਨੂੰ ਭੁੱਲ ਜਾਈਏ? ਘਰੋਂ ਕੰਮ ਮਜ਼ਦੂਰੀ ਲਈ ਗਏ ਸਿੰਘ ਕਦੇ ਵਾਪਸ ਘਰ ਨਹੀਂ ਆਏ। ਕੀ ਅਸੀਂ ਇਹ ਭੁੱਲ ਕੇ ਵੋਟਾਂ ਦੀ ਖੁਸ਼ੀ ਮਨਾਈਏ? ਇਹਨਾਂ ਗੱਲਾਂ ਨੂੰ ਯਾਦ ਰੱਖੋ ਵੀਰੋ, ਵੋਟਾਂ ਪਾਓ, ਪਰ ਇਹ ਪਰਖ ਕਰੋ ਕਿ ਕਿਹੜਾ ਕੈਂਡੀਡੇਟ Punjab ਭਲਾਈ ਦੀ ਗੱਲ ਕਰਦਾ ਹੈ ਤੇ ਕਿਹੜਾ ਆਪਾਂ ਨੂੰ ਲਾਲਚ ਦਿੰਦਾ ਹੈ। ਇਹ ਵੋਟ Punjab ਦੀ ਭਲਾਈ ਲਈ ਹੋਣੀ ਚਾਹੀਦੀ ਹੈ, Punjab ਨੂੰ ਇਨਸਾਫ ਮਿਲੇ ਤਾਂ ਹੋਣੀ ਚਾਹੀਦੀ ਹੈ। ਤੇ ਚਾਰ ਜੂਨ ਨੂੰ ਵੋਟਾਂ ਦਾ ਰਿਜ਼ਲਟ ਆਊਗਾ। ਕਿਸੇ ਦੇ ਜਿੱਤਣ ਹਾਰਨ ਦੀ ਖੁਸ਼ੀ ਵਿੱਚ ਆਪਣਾ ਅਤੀਤ ਨਾ ਭੁਲਾਇਓ ਵੀਰੋ, ਅਤੀਤ ਨਾ ਭੁਲਾਇਓ।